ਆਪਣੇ ਘਰ ਦਾ ਪ੍ਰਬੰਧ ਹੋਵੇ, ਉਹ ਵੀ ਨਹੀਂ ਇੰਨੀ ਜਲਦੀ।
ਉਹ ਮਿਸਤਰੀ ਕਿੱਥੇ ਆਉਂਦਾ ਜੀ, ਦਸ ਦਸ ਦਿਨ ਨਹੀਂ ਆਉਂਦਾ। ਇੱਥੇ ਮਹਾਰਾਜ ਨੇ ਸਾਰਾ ਕੁਝ ਸਾਨੂੰ ਸਾਰਾ ਰਾਤੇ ਰਾਤ ਲੋਹਾ ਆ ਗਿਆ, ਰਾਤੇ ਰਾਤ ਸਾਰਾ ਕੁਝ ਹੋ ਗਿਆ। ਬਹੁਤ ਕਿਰਪਾ ਮਾਲਕ ਦੀ। ਹੁਣ ਤਾਂ ਸਾਨੂੰ ਡੱਲੇਵਾਲ ਨੂੰ ਮਹਾਰਾਜ ਉੱਧਰ ਕਿਰਪਾ ਕਰ ਦੇ, ਬਸ ਹੋਰ ਨਹੀਂ ਕੁਝ ਦੱਸਿਆ। ਹਾਂ ਮਨ ਵਾਹਿਗੁਰੂ ਕਿਰਪਾ ਕਰੇ, ਉਹੀ ਹੈ ਬੇੜਾ ਪਾਰ ਲਾ ਦੇ ਸਾਡਾ। ਹੁਣ ਗਿਆਰਾਂ ਮਹੀਨੇ ਹੋ ਗਏ ਇੱਥੇ ਬੈਠਿਆਂ ਨੂੰ, ਹਲਾ ਇੱਕ ਦਿਨ ਨਹੀਂ ਬਣਦਾ। ਵਾਹਿਗੁਰੂ ਪਾਸੇ ਕਰ।
ਸਰਕਾਰ ਦਾ ਵੀ ਪਤਾ ਹੈ ਵੀ ਛੇਤੀ ਨਹੀਂ ਮੰਨਣਾ, ਤੇ ਸਾਨੂੰ ਸਾਡੇ ਜਰਨੈਲ ਦਾ ਵੀ ਪਤਾ ਵੀ ਉਹਦੇ ਹੌਸਲੇ ਵੀ ਅਸਮਾਨ ਛੂਹਣ ਵਾਲੇ ਆ। ਇਸ ਲਈ ਟੱਕਰ ਬਰਾਬਰ ਦੀ ਹੈ। ਹੁਣ ਸਾਡੇ ਵਾਸਤੇ ਪ੍ਰਬੰਧ ਵਧੀਆ ਚਾਹੀਦੇ ਸੀਗੇ, ਉਹ ਅਸੀਂ ਆਪਦੇ ਕਰ ਲਏ ਆ।
ਬੀਤੀ ਕੱਲ ਜਦੋਂ ਮੀਂਹ ਪਿਆ ਤਾਂ ਉਸ ਤੋਂ ਬਾਅਦ ਉਸ ਮੀਂਹ ਨੇ ਕਿਸਾਨਾਂ ਦੀ ਚਿੰਤਾ ਜ਼ਰੂਰ ਵਧਾਈ ਸੀ, ਪਰ ਫਿਰ ਵੀ ਕਿਸਾਨਾਂ ਦੇ ਹੌਸਲੇ ਬੁਲੰਦ ਨੇ। ਅੱਜ ਉਨੱਤੀਵਾਂ ਦਿਨ ਆ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ, ਤੇ ਦੂਜੇ ਪਾਸੇ ਅੰਦੋਲਨ ਅੱਗੇ ਵੱਲ ਵੱਧਦਾ ਜਾ ਰਿਹਾ। ਦਸ ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ। ਇਸ ਤੋਂ ਬਾਅਦ ਹੁਣ ਤੁਸੀਂ ਅੰਦਾਜ਼ਾ ਇਹਨਾਂ ਤਸਵੀਰਾਂ ਤੋਂ ਲਗਾ ਸਕਦੇ ਹੋ ਕਿ ਰਾਤੋਂ ਰਾਤ ਕਿਸਾਨਾਂ ਨੇ ਇੱਕ ਪੱਕਾ ਸੈੱਟ ਜਿਹੜਾ ਆਪਣੀ ਸਟੇਜ ਦੇ ਕੋਲ ਬਣਾ ਲਿਆ। ਇਸ ਸਟੇਜ ਦੇ ਥੱਲੇ ਹੁਣ ਘੱਟੋ ਘੱਟ ਪੰਜ ਹਜ਼ਾਰ ਦੇ ਕਰੀਬ ਜਿਹੜੇ ਕਿਸਾਨ ਨੇ ਉਹ ਬੈਠ ਸਕਦੇ ਨੇ, ਚਾਹੇ ਝੱਖੜ ਆਵੇ ਜਾਂ ਫਿਰ ਮੀਂਹ ਆਵੇ ਤਾਂ ਉਸ ਨਾਲ ਕਿਸਾਨਾਂ ਨੂੰ ਕੋਈ ਜਿਹੜੀ ਸਮੱਸਿਆ ਨਹੀਂ ਆਵੇਗੀ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿੰਨਾ ਬੜਾ ਸੈੱਡ ਆ ਜਿਹੜਾ ਇਸ ਸਮੇਂ ਖਨੌਰੀ ਬਾਰਡਰ ਦੀ ਸਟੇਜ ਤੇ ਤਿਆਰ ਹੋ ਗਿਆ। ਰਾਤੋਂ ਰਾਤ ਦੇ ਜਿਹੜੇ ਵਲੰਟੀਅਰ ਨੇ ਜਾਂ ਕਾਰੀਗਰ ਨੇ ਉਹ ਲੱਗੇ ਹੋਏ ਨੇ, ਤਾਂ ਪੱਕਾ ਪ੍ਰਬੰਧ ਕਰ ਲਿਆ। ਤੇ ਹੁਣ ਚਾਹੇ ਜਿਹੜਾ ਕੁਦਰਤ ਦਾ ਕਹਿਰ ਵੀ ਹੋਵੇ ਜਾਂ ਫਿਰ ਮੀਂਹ ਪੈਂਦਾ ਹੋਵੇ ਤਾਂ ਉਸ ਦੇ ਨਾਲ ਕੋਈ ਸਟੇਜ ਦੀ ਕਾਰਵਾਈ ਉਹ ਪ੍ਰਭਾਵਿਤ ਨਹੀਂ ਹੋਵੇਗੀ। ਜਿਸ ਤਰ੍ਹਾਂ ਦੇਖਿਆ ਕੱਲ ਜਦੋਂ ਮੀਂਹ ਤੇਜ਼ ਪਿਆ ਤਾਂ ਉਸ ਤੋਂ ਬਾਅਦ ਕਿਸਾਨਾਂ ਦੇ ਗੱਦੇ ਵੀ ਗਿੱਲੇ ਹੋ ਗਏ, ਕੱਪੜੇ ਗਿੱਲੇ ਹੋ ਗਏ, ਤਾਂ ਸਟੇਜ ਦਾ ਪ੍ਰਬੰਧ ਵੀ ਨਹੀਂ ਚੱਲ ਸਕਿਆ, ਜਿਸ ਕਰਕੇ ਫਿਰ ਜਗਜੀਤ ਸਿੰਘ ਡੱਲੇਵਾਲ ਨੇ ਕਿਸਾਨਾਂ ਦੀ ਇੱਕ ਕਮੇਟੀ ਸੱਦੀ ਤਾਂ ਉਹਨੂੰ ਤੁਰੰਤ ਹੁਕਮ ਦੇ ਦਿੱਤੇ ਕਿ ਜਲਦ ਤੋਂ ਜਲਦ ਕਿਸਾਨਾਂ ਦੇ ਠਹਿਰਨ ਦਾ ਪ੍ਰਬੰਧ ਕੀਤਾ ਜਾਵੇ। ਹੁਣ ਇਹ ਪੱਕਾ ਸ਼ੈੱਡ ਆ ਜਿਹੜਾ ਲੋਹੇ ਦੀਆਂ ਚਾਦਰਾਂ ਦਾ ਜਿਹੜਾ ਉਹ ਬਣਾ ਗਿਆ। ਇਸ ਤੋਂ ਬਾਅਦ ਹੁਣ ਕਿਸਾਨ ਇਸੇ ਥਾਂ ਤੇ ਆਪਣੀ ਸਟੇਜ ਦੀ ਪੱਕੀ ਕਾਰਵਾਈ ਜਿਹੜੀ ਉਹ ਚਲਾ ਸਕਣਗੇ। ਕੰਮ ਕੱਲ ਜ਼ਰੂਰ ਪ੍ਰਭਾਵਿਤ ਹੋਇਆ ਸੀ, ਸਟੇਜ ਦੀ ਕਾਰਵਾਈ ਪ੍ਰਭਾਵਿਤ ਹੋਈ ਸੀ, ਤਾਂ ਫਿਰ ਕਿਤੇ ਨਾ ਕਿਤੇ ਫਿਰ ਜਗਜੀਤ ਸਿੰਘ ਡੱਲੇਵਾਲ ਨੇ ਕਮੇਟੀ ਬੁਲਾਈ ਤਾਂ ਕਮੇਟੀ ਨੂੰ ਤੁਰੰਤ ਹੁਕਮ ਦਿੱਤੇ ਉਹਨਾਂ ਨੇ ਕਿ ਕਿਸਾਨਾਂ ਦੇ ਲਈ ਪੱਕਾ ਪ੍ਰਬੰਧ ਹੋਣਾ ਚਾਹੀਦਾ, ਸਟੇਜ ਦੀ ਕਾਰਵਾਈ ਬੰਦ ਨਹੀਂ ਹੋਣੀ ਚਾਹੀਦੀ। ਤਾਂ ਇੱਥੇ ਦੂਰੋਂ ਦੂਰੋਂ ਕਿਸਾਨ ਆਉਂਦੇ ਨੇ, ਧਾਰਮਿਕ ਤੇ ਸਿਆਸੀ ਆਗੂ ਵੀ ਆਉਂਦੇ ਨੇ, ਤਾਂ ਫਿਰ ਜਦੋਂ ਅਜਿਹਾ ਸਮਾਂ ਹੋਏਗਾ ਤਾਂ ਫਿਰ ਕਿਤੇ ਨਾ ਕਿਤੇ ਉਹ ਗਲਤ ਸੁਨੇਹਾ ਜਾਂਦਾ। ਇਸ ਕਰਕੇ ਹੁਣ ਕਿਸਾਨਾਂ ਨੇ ਪੱਕੇ ਪ੍ਰਬੰਧ ਕਰ ਲਏ ਨੇ, ਤਾਂ ਹੁਣ ਕਿਸਾਨਾਂ ਦੇ ਪ੍ਰਬੰਧ ਸਾਫ਼ ਸੁਨੇਹਾ ਦੇ ਰਹੇ ਨੇ ਕਿ ਅੰਦੋਲਨ ਜਿੰਨਾ ਮਰਜ਼ੀ ਲੰਬਾ ਚੱਲੇ ਤਾਂ ਸਾਨੂੰ ਕੋਈ ਫਰਕ ਨਹੀਂ ਪੈਣਾ, ਅਸੀਂ ਤਾਂ ਆਪਣੇ ਇਸ ਮੋਰਚੇ ਦੇ ਵਿੱਚ ਡਟੇ ਹੋਏ ਹਾਂ। ਕਿਸ ਤਰ੍ਹਾਂ ਦੇਖਦੇ ਹੋ, ਪੂਰੀ ਰਾਤ ਕੰਮ ਚੱਲਦਾ ਰਿਹਾ, ਸਵੇਰੇ ਉੱਠ ਕੇ ਜਿਹੜੇ ਕਿਸਾਨ ਸਟੇਜ ਤੇ ਆਏ ਉਹ ਵੀ ਹੈਰਾਨ ਰਹਿ ਗਏ ਪੱਕਾ ਸੈੱਟ ਕਿੱਥੋਂ ਆ ਗਿਆ?
ਬਿਲਕੁਲ ਜੀ, ਇਹ ਜਿਹੜਾ ਕੱਲ ਮੀਂਹ ਪਿਆ ਉਹਦੇ ਨਾਲ ਸਾਨੂੰ ਇੱਥੇ ਬਹੁਤ ਪਰੇਸ਼ਾਨੀ ਹੋਈ ਸਾਡੇ ਕਿਸਾਨ ਵੀਰਾਂ ਨੂੰ। ਉਦੋਂ ਬਾਅਦ ਕੱਲ ਸ਼ਾਮ ਨੂੰ ਇਹ ਸੋਚਿਆ ਗਿਆ ਸੀਗਾ ਵੀ ਇਹ ਇੱਥੇ ਪ੍ਰਬੰਧ ਕੀਤਾ ਜਾਵੇ। ਪਹਿਲਾਂ ਇਹੀ ਸੀਗਾ ਵੀ ਯਾਰ ਜੇ ਆਪਾਂ ਕੋਈ ਪੱਕਾ ਪ੍ਰਬੰਧ ਕਰਦੇ ਹਾਂ ਤਾਂ ਉਹਦੇ ਤੇ ਦਿਨ ਵੱਧ ਲੱਗਣਗੇ ਤੇ ਆਪਾਂ ਸਟੇਜ ਵੀ ਚਲਾਉਣੀ ਹੈ। ਫੇਰ ਚਲੋ ਸਾਡੇ ਵਲੰਟੀਅਰ, ਸਾਡੇ ਪ੍ਰਧਾਨ ਜੀ ਇਹਨਾਂ ਨੇ ਵੀ ਕੋਸ਼ਿਸ਼ ਕੀਤੀ ਵੀ ਆਪਾਂ ਯਾਰ ਜੇ ਸਾਰੇ ਲੱਗ ਕੇ ਰਾਤ ਨੂੰ ਆਪ ਤਾਂ ਆਪਾਂ ਪਾ ਸਕਦੇ ਹਾਂ, ਕੋਈ ਵੱਡੀ ਗੱਲ ਨਹੀਂ ਗੀ। ਫਿਰ ਤਕਰੀਬਨ ਕੱਲ ਪੰਜ ਕੁ ਵਜੇ ਇਹ ਫੈਸਲਾ ਹੋ ਗਿਆ ਵੀ ਆਪਾਂ ਆਪ ਲੱਗ ਕੇ ਤੇ ਨਾਲ ਸਾਰਾ ਇਹ ਰਾਤੇ ਰਾਤ ਪਾਉਣਾ ਹੀ ਪਾਉਣਾ ਹੈ। ਇਸ ਲਈ ਜਿਹੜੇ ਸਾਡੇ ਵਲੰਟੀਅਰ ਉਹ ਤਕਰੀਬਨ ਸਾਰੀ ਰਾਤ ਹੀ ਜਾਗਦੇ ਰਹੇ ਹੈ ਤੇ ਆਪ ਲੱਗ ਕੇ ਜਿਹੜਾ ਕੁਛ ਇੱਥੋਂ ਬੰਦੇ ਸਾਨੂੰ ਮਿਲ ਗਏ ਸੀ ਖਨੌਰੀ ਤੋਂ, ਬਹੁਤ ਵਧੀਆ ਮਿਸਤਰੀ ਮਿਲ ਗਏ, ਕੁਛ ਅਸੀਂ ਆਪ ਲੱਗੇ ਤੇ ਸਟੇਜ ਚੱਲਣ ਤੋਂ ਪਹਿਲਾਂ ਪਹਿਲਾਂ ਸਾਡਾ ਮਕਸਦ ਸੀਗਾ ਵੀ ਇਹਨੂੰ ਅਸੀਂ ਕੰਪਲੀਟ ਕਰਕੇ ਤੇ ਚਾਲੂ ਕਰ ਦਿਆਂਗੇ।
ਹੁਣ ਯਾਨੀ ਜੇਕਰ ਮੀਂਹ ਆਉਂਦਾ, ਮੀਂਹ ਦੇ ਨਾਲ ਸਮੱਸਿਆ ਨਹੀਂ ਆਏਗੀ ਕੋਈ ਬੈਠਣ ਦੀ, ਸਟੇਜ ਦੀ ਕਾਰਵਾਈ?
ਨਹੀਂ, ਬਿਲਕੁਲ ਜੀ, ਬਿਲਕੁਲ ਇਹਦੀ ਸਮੱਸਿਆ ਨਹੀਂ ਆਏਗੀ। ਬਾਕੀ ਦੂਜੀ ਗੱਲ ਹੈ ਜੀ, ਸਾਨੂੰ ਸਰਕਾਰ ਦਾ ਵੀ ਪਤਾ ਹੈ ਵੀ ਛੇਤੀ ਨਹੀਂ ਮੰਨਣਾ ਤੇ ਸਾਨੂੰ ਸਾਡੇ ਜਰਨੈਲ ਦਾ ਵੀ ਪਤਾ ਵੀ ਉਹਦੇ ਹੌਸਲੇ ਵੀ ਅਸਮਾਨ ਛੂਹਣ ਵਾਲੇ ਆ। ਇਸ ਲਈ ਟੱਕਰ ਬਰਾਬਰ ਦੀ ਹੈ। ਹੁਣ ਸਾਡੇ ਵਾਸਤੇ ਪ੍ਰਬੰਧ ਵਧੀਆ ਚਾਹੀਦੇ ਸੀਗੇ, ਉਹ ਅਸੀਂ ਆਪਦੇ ਕਰ ਲਏ ਹੈ।
ਕਿੰਨੇ ਕੁ ਕਿਸਾਨ ਨੇ ਜਿਹੜੇ ਸ਼ੈੱਡ ਦੇ ਥੱਲੇ ਬੈਠ ਸਕਦੇ ਨੇ? ਪੰਜ ਹਜ਼ਾਰ ਮੈਨੂੰ ਲੱਗਦਾ।
ਹਾਂ, ਤਕਰੀਬਨ ਚਾਰ ਪੰਜ ਹਜ਼ਾਰ ਦੀ ਗੈਦਰਿੰਗ ਇਹਦੇ ਥੱਲੇ ਵਧੀਆ ਹੋ ਸਕਦੀ ਹੈ, ਬਹਿ ਸਕਦੀ ਹੈ। ਇਹ ਸੌ ਸਵਾ ਸੌ ਫੁੱਟ ਮੇਰੇ ਖਿਆਲ ਲੰਮਾ ਹੈ ਇਹ ਤੇ ਪੰਜਾਹ ਫੁੱਟ ਚੌੜਾ ਇਹ।
ਕਿੰਨੇ ਕੁ ਵਜੇ ਸਟੇਜ ਦੀ ਕਾਰਵਾਈ ਚੱਲ ਪਈ, ਪੂਰਾ ਤਿਆਰ ਹੋ ਗਈ?
ਇਹ ਬਾਰਾਂ ਕੁ ਵਜੇ ਅਸੀਂ ਚਾਲੂ ਕਰ ਦਿਆਂਗੇ ਜੀ। ਸਟੇਜ ਜਿਹੜੀ ਸਾਡੀ ਆਮ ਨਾਰਮਲ ਬਾਰਾਂ ਵਜੇ ਚੱਲਦੀ ਹੈ, ਬਾਰਾਂ ਵਜੇ ਹੀ ਅੱਜ ਚਾਲੂ ਹੋਊਗੀ। ਹਾਂਜੀ, ਬਿਲਕੁਲ ਜੀ।
ਕਿਸ ਤਰ੍ਹਾਂ ਦੇਖਦੇ ਹੋ, ਰਾਤੋਂ ਰਾਤ ਪੱਕਾ ਸ਼ੈੱਡ ਬਣਾ ਲਿਆ ਗਿਆ ਹਨਾ? ਜਿਹੜਾ ਵੀ ਕਿਸਾਨ ਸਟੇਜ ਵੱਲ ਆਉਂਦਾ ਉਹ ਵੀ ਹੈਰਾਨ ਰਹਿ ਜਾਂਦਾ ਵੀ ਰਾਤੋਂ ਰਾਤ ਸ਼ੈੱਡ ਕਿਵੇਂ ਬਣ ਗਿਆ।
ਇਹ ਮਜਬੂਰੀ ਸੀਗੀ ਜੀ, ਫਿਰ ਬਾਰਿਸ਼ ਦਾ ਰੁੱਤ ਆ ਗਈ, ਜਦੋਂ ਬਾਰਿਸ਼ ਪੈਣ ਲੱਗ ਗਈ ਤਾਂ ਫਿਰ ਮਜਬੂਰੀ ਬਣ ਗਈ, ਬਣਾਉਣਾ ਪਿਆ। ਹੋਰ ਸੜਕਾਂ ਤੇ ਤਾਂ ਜੀ ਤਾਂ ਨਹੀਂ ਕਰਦਾ ਸੀਗਾ, ਮਜਬੂਰੀ ਬਣੀ ਹੈ ਜੀ, ਫਿਰ ਇਸ ਕਰਕੇ ਬਣਾਇਆ ਜੀ।
ਬਿਲਕੁਲ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇੱਕ ਵਾਰ ਫਿਰ ਮੈਂ ਸਾਥੀ ਨੂੰ ਕਹੂੰਗਾ ਥੋੜੀਆਂ ਤਸਵੀਰਾਂ ਦਿਖਾਵੇ। ਰਾਤੋਂ ਰਾਤ ਜਿਹੜਾ ਸ਼ੈੱਡ ਆ ਕਿਸਾਨਾਂ ਨੇ ਤਿਆਰ ਕਰ ਲਿਆ, ਤਾਂ ਸਾਹਮਣੇ ਜਗਜੀਤ ਸਿੰਘ ਡੱਲੇਵਾਲ ਦਾ ਇਸ ਸਟੇਜ ਦੇ ਪਿੱਛੇ ਮਰਨ ਵਰਤ ਜਾਰੀ ਆ, ਤਾਂ ਦੂਜੇ ਪਾਸੇ ਪੱਕੀ ਸਟੇਜ ਆ ਜਿਹੜੀ ਉਹ ਬਣਾ ਲਈ ਗਈ ਆ, ਪੱਕਾ ਸ਼ੈੱਡ ਬਣਾ ਲਿਆ ਗਿਆ। ਤਾਂ ਹੁਣ ਕਿਸਾਨ ਇਹ ਕਹਿ ਰਹੇ ਨੇ ਕਿ ਜੇਕਰ ਅੰਦੋਲਨ ਲੰਬਾ ਚੱਲਿਆ ਜਾਊਗਾ ਤਾਂ ਫਿਰ ਸਾਨੂੰ ਕੋਈ ਸਮੱਸਿਆ ਨਹੀਂ ਆਵੇਗੀ, ਕਿਉਂਕਿ ਉਹਨਾਂ ਦਾ ਕਹਿਣਾ ਕਿ ਸਰਕਾਰ ਜਿਹੜੀ ਉਹ ਮੰਗਾਂ ਨੂੰ ਪ੍ਰਵਾਨ ਨਹੀਂ ਕਰ ਰਹੀ, ਕੋਈ ਸੱਦਾ ਨਹੀਂ ਆ ਰਿਹਾ, ਕੋਈ ਸੁਨੇਹਾ ਨਹੀਂ ਆ ਰਿਹਾ, ਤਾਂ ਅਜਿਹੇ ਦੇ ਵਿੱਚ ਫਿਰ ਸਾਨੂੰ ਤਾਂ ਪੱਕੇ ਪ੍ਰਬੰਧ ਕਰਨੇ ਹੀ ਪੈਣੇ ਸੀ। ਤਾਂ ਹੁਣ ਅਸੀਂ ਨੇ ਪੱਕੇ ਪ੍ਰਬੰਧ ਕਰ ਲਏ ਨੇ, ਤਾਂ ਹੁਣ ਸਾਨੂੰ ਕੋਈ ਸਮੱਸਿਆ ਨਹੀਂ ਆਵੇਗੀ। ਤਾਂ ਸਵੇਰੇ ਸਵੇਰੇ ਕਿਸਾਨ ਦੇਖਣ ਆ ਰਹੇ ਨੇ ਆਪਣੇ ਟਰੈਕਟਰ ਟਰਾਲੀਆਂ ਦੇ ਵਿੱਚੋਂ ਨਿਕਲ ਕੇ, ਤਾਂ ਉਹ ਵੀ ਦੇਖ ਰਹੇ ਨੇ ਕਿ ਅਚਾਨਕ ਕਿਸ ਤਰ੍ਹਾਂ ਇਹ ਸ਼ੈੱਡ ਆ ਜਿਹੜਾ ਉਹ ਇੱਕਦਮ ਬਣ ਗਿਆ, ਕਿਉਂਕਿ ਕੱਲ ਤਾਂ ਸਾਰਾ ਦਿਨ ਮੀਂਹ ਪੈਂਦਾ ਰਿਹਾ, ਤਾਂ ਮੀਂਹ ਦੇ ਨਾਲ ਕਿਸਾਨਾਂ ਦੇ ਜਿਹੜੇ ਕੰਮ ਸੀ, ਕਿਸਾਨਾਂ ਦੀ ਸਟੇਜ ਦੀ ਕਾਰਵਾਈ ਇਸ ਥਾਂ ਤੇ ਪ੍ਰਭਾਵਿਤ ਹੋਈ। ਤਾਂ ਉਸ ਤੋਂ ਬਾਅਦ ਫਿਰ ਕਿਸਾਨਾਂ ਨੇ ਫੈਸਲਾ ਲਿਆ ਕਿ ਸ਼ੈੱਡ ਤਾਂ ਬਣਾਉਣਾ ਹੀ ਪੈਣਾ, ਜੇਕਰ ਸਾਨੂੰ ਅੰਦੋਲਨ ਲੜਨਾ ਤਾਂ ਅੰਦੋਲਨ ਲੰਬਾ ਵੀ ਜਾ ਸਕਦਾ। ਤਾਂ ਰਾਤੋਂ ਰਾਤ ਜਿਹੜਾ ਇਹ ਸਟੇਜ ਦਾ ਜਿਹੜਾ ਪ੍ਰਬੰਧ ਆ ਉਹ ਕਿਸਾਨਾਂ ਨੇ ਕਰ ਲਿਆ ਗਿਆ। ਕਿਸ ਤਰ੍ਹਾਂ ਕਿਸ ਤਰ੍ਹਾਂ ਦੇਖਦੇ ਹੋ, ਰਾਤੋਂ ਰਾਤ ਜਿਹੜਾ ਪ੍ਰਬੰਧ ਪ੍ਰਬੰਧ ਕਰ ਲਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਤਾਂ ਕੁਝ ਕਿਸਾਨ ਨੇ ਜਿਹੜੇ ਬੋਲਣ ਤੋਂ ਝਿਜਕਦੇ ਨੇ, ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਕਿਸ ਤਰ੍ਹਾਂ ਦੇਖਦੇ, ਰਾਤੋਂ ਰਾਤ ਸੈੱਟ ਤਿਆਰ ਕਰ ਲਿਆ ਗਿਆ?
ਬਈ ਚੜ੍ਹਦੀ ਕਲਾ, ਵਾਹਿਗੁਰੂ ਹੈ ਕਿਰਪਾ ਸਾਡੇ ਨਾਲ, ਮਹਾਰਾਜ ਧੰਨ ਗੁਰੂ ਨਾਨਕ ਕਰ ਰਿਹਾ ਸਾਰਾ ਕੁਝ, ਉਹ ਤੇ ਭਰੋਸਾ ਸਾਨੂੰ। ਜੋ
ਕੱਲ ਦਿੱਕਤ ਆਈ ਸੀ ਨਾ ਮੀਂਹ ਕਰਕੇ, ਫਿਰ ਰਾਤ
ਕੱਲ ਆਈ ਸੀ ਜੀ ਬਹੁਤ, ਸਾਡੇ ਗਦੇ ਲੱਗਦੇ ਭਿੱਜ ਗਏ। ਹਾਂ, ਤੇ ਰਾਤੇ ਰਾਤ ਮਹਾਰਾਜ ਨੇ ਕਿਰਪਾ ਕਰੀ, ਧੰਨ ਗੁਰੂ ਨਾਨਕ ਨੇ।
ਮੈਨੂੰ ਲੱਗਦਾ ਇੰਨੀ ਜਲਦੀ ਤਾਂ ਜੇ ਆਪਣੇ ਘਰ ਦਾ ਪ੍ਰਬੰਧ ਹੋਵੇ ਉਹ ਵੀ ਨਹੀਂ ਇੰਨੀ ਜਲਦੀ ਰਾਤ।
ਉਹ ਮਿਸਤਰੀ ਕਿੱਥੇ ਆਉਂਦਾ ਜੀ, ਦਸ ਦਸ ਦਿਨ ਨਹੀਂ ਆਉਂਦਾ ਇੱਥੇ। ਮਹਾਰਾਜ ਨੇ ਸਾਰਾ ਕੁਝ ਸਾਨੂੰ ਸਾਰਾ ਰਾਤੇ ਰਾਤ ਲੋਹਾ ਆ ਗਿਆ, ਰਾਤੇ ਰਾਤ ਸਾਰਾ ਕੁਝ ਹੋ ਗਿਆ। ਬਹੁਤ ਕਿਰਪਾ ਮਾਲਕ ਦੀ। ਹੁਣ ਤਾਂ ਸਾਨੂੰ ਡੱਲੇਵਾਲ ਨੂੰ ਮਹਾਰਾਜ ਉਧਰ ਕਿਰਪਾ ਕਰ ਦੇ, ਬਸ ਹੋਰ ਨਹੀਂ ਕੁਝ ਦੱਸਿਆ।
ਭਾਵੁਕ ਮਨ ਭਾਵੁਕ
ਹਾਂ, ਮਨ
ਦੇਖਿਆ ਨਹੀਂ ਜਾਂਦਾ ਬਹੁਤ।
ਨਾ, ਵਾਹਿਗੁਰੂ ਕਿਰਪਾ ਕਰੇ, ਉਹੀ ਹੈ ਬੇੜਾ ਪਾਰ ਲਾ ਦੇ ਸਾਡਾ। ਗਿਆਰਾਂ ਮਹੀਨੇ ਹੋ ਗਏ ਇੱਥੇ ਬੈਠਿਆਂ ਨੂੰ, ਹਲਾ ਇੱਕ ਦਿਨ ਨਹੀਂ ਆਉਂਦਾ। ਤੇ ਵਾਹਿਗੁਰੂ ਪਾਸੇ ਕਰ।
ਦੇਖ ਸਕਦੇ ਹੋ ਤਾਂ ਕਿਸਾਨ ਭਾਵੁਕ ਵੀ ਹੋ ਰਹੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ ਕਿ ਇਸ ਸਮੇਂ ਕਿਸਾਨਾਂ ਦੀ ਅੱਖਾਂ ਦੇ ਵਿੱਚ ਹੰਝੂ ਵੀ ਨੇ, ਕਿਤੇ ਨਾ ਕਿਤੇ ਆਪਣੇ ਪ੍ਰਧਾਨ ਦੇ ਲਈ ਉਹ ਭਾਵੁਕ ਪਲ ਨੇ। ਉਹ ਉਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਬੜੀਆਂ ਹੀ ਭਾਵੁਕ ਤਸਵੀਰਾਂ ਨੇ ਖਨੌਰੀ ਬਾਰਡਰ ਤੋਂ। ਤਾਂ ਇੱਕ ਪਾਸੇ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਜਾਰੀ ਹੈ ਤੇ ਦੂਜੇ ਪਾਸੇ ਕਿਸਾਨ ਨੇ ਜਿਹੜੇ ਉਹ ਭਾਵੁਕ ਹੋ ਰਹੇ ਨੇ ਆਪਣੇ ਪ੍ਰਧਾਨ ਦੇ ਲਈ। ਉਹਨਾਂ ਨੂੰ ਪਤਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਆ ਜਿਹੜੀ ਹਰ ਰੋਜ਼ ਵਿਗੜਦੀ ਜਾ ਰਹੀ ਆ, ਤਾਂ ਇੱਕ ਤਰ੍ਹਾਂ ਦਾ ਚੜ੍ਹਦੀ ਕਲਾ ਦਾ ਸੰਕੇਤ ਵੀ ਦੇ ਰਹੇ ਨੇ ਕਿ ਰਾਤੋਂ ਰਾਤ ਜਿਹੜਾ ਸੈੱਡ ਬਣ ਗਿਆ, ਨਹੀਂ ਨਹੀਂ ਤਾਂ ਫਿਰ ਕਈ ਵਾਰ ਜਿਹੜੇ ਕਿਸਾਨ ਨੇ ਜਾਂ ਕੋਈ ਆਪਣੇ ਘਰ ਦੇ ਵਿੱਚ ਕੰਮ ਪ੍ਰਬੰਧ ਕਰਨਾ ਹੋਵੇ ਤਾਂ ਉਹ ਫਿਰ ਮਿਸਤਰੀ ਵੀ ਨਹੀਂ ਆਉਂਦਾ। ਤਾਂ ਕਿਸਾਨ ਦੀ ਅੱਖਾਂ ਦੇ ਵਿੱਚ ਹੰਝੂ ਜ਼ਰੂਰ ਨੇ। ਤਾਂ ਕਿਸਾਨ ਭਾਵੁਕ ਹੋਇਆ, ਆਪਣੇ ਪ੍ਰਧਾਨ ਦੀ ਸਿਹਤ ਨੂੰ ਲੈ ਕੇ ਹਰ ਕੋਈ ਚਿੰਤਾ ਦੇ ਵਿੱਚ ਆ। ਤਾਂ ਉਹ ਕਹਿੰਦੇ ਨੇ ਕਿ ਉਹ ਚੜ੍ਹਦੀ ਕਲਾ ਦੇ ਵਿੱਚ ਰਹਿਣ। ਤਾਂ ਹੁਣ ਤਾਂ ਸਾਨੂੰ ਵਾਹਿਗੁਰੂ ਤੇ ਹੀ ਡੋਰੀ ਆ, ਪਰਮਾਤਮਾ ਤੇ ਹੀ ਆਸ ਆ, ਕਿਉਂਕਿ ਸਰਕਾਰ ਮੰਗਾਂ ਨਹੀਂ ਮੰਨ ਰਹੀ, ਨਾ ਜਿਹੜੀ ਸਰਕਾਰ ਆ ਉਹ ਇਸ ਸਮੇਂ ਕੋਈ ਸੱਦਾ ਦੇ ਰਹੀ ਆ। ਤਾਂ ਦਸ ਮਹੀਨੇ ਤੋਂ ਬਾਅਦ ਦਾ ਅੰਦੋਲਨ ਹੋ ਗਿਆ। ਕਿਸਾਨ ਮੰਗਦੇ ਕੀ ਨੇ? ਕਿਸਾਨ ਕਹਿ ਰਹੇ ਨੇ ਕਿ ਸਾਨੂੰ ਤਾਂ ਐਮਐਸਪੀ ਤੇ ਕਾਨੂੰਨੀ ਗਰੰਟੀ ਚਾਹੀਦੀ ਹੈ, ਸਾਨੂੰ ਕਰਜ਼ਾ ਮੁਕਤੀ ਚਾਹੀਦੀ ਆ, ਕਿਸਾਨ ਮਜ਼ਦੂਰ ਦਾ ਕਰਜ਼ਾ ਮਾਫ ਚਾਹੀਦਾ। ਤੇ ਦੂਜੇ ਪਾਸੇ ਕਿਸਾਨ ਇਹ ਧਰਨਾ ਲਗਾ ਕੇ ਬੈਠੇ ਨੇ। ਤਾਂ ਕਿਹਾ ਜਾ ਰਿਹਾ ਕਿ ਤੁਸੀਂ ਤਾਂ ਹੁਣ ਪਾਰਲੀਮੈਂਟ ਦੀ ਕਮੇਟੀ ਨੂੰ ਵੀ ਅਣਦੇਖਿਆ ਕਰ ਰਹੇ ਹੋ, ਤਾਂ ਉਸ ਨੂੰ ਵੀ ਨਹੀਂ ਮੰਨ ਰਹੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਖਨੌਰੀ ਬਾਰਡਰ ਦੀਆਂ। ਤਾਂ ਅਜਿਹੇ ਦੇ ਵਿੱਚ ਕਿਸਾਨ ਵੀ ਭਾਵੁਕ ਹੋਏ। ਤਾਂ ਦੂਜੇ ਪਾਸੇ ਤਸਵੀਰਾਂ ਇਹ ਨਜ਼ਰ ਆ ਰਹੀਆਂ ਨੇ ਜਿੱਥੇ ਕਿ ਸ਼ੈੱਡ ਬਣਾਇਆ ਜਾ ਰਿਹਾ। ਤਾਂ ਸਾਹਮਣੇ ਕਿਸਾਨਾਂ ਦੇ ਵੱਲੋਂ ਸ਼ੈੱਡ ਦਾ ਪ੍ਰਬੰਧ ਕੀਤਾ ਜਾ ਰਿਹਾ। ਤਾਂ ਕਿਸਾਨ ਸੀ ਜਿਹੜਾ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਜਿਹੜਾ ਉਹ ਪ੍ਰਭਾਵਿਤ ਹੋਇਆ ਜ਼ਰੂਰ, ਉਹ ਭਾਵੁਕ ਹੋ ਗਿਆ, ਉਸ ਦੀਆਂ ਅੱਖਾਂ ਦੇ ਵਿੱਚ ਹੰਝੂ ਨਜ਼ਰ ਆ ਰਹੇ ਸੀ। ਤਾਂ ਕਿਸਾਨਾਂ ਦੇ ਲਈ ਸਮਾਂ ਜ਼ਰੂਰ ਔਖਾ। ਉਹਨਾਂ ਦਾ ਕਹਿਣਾ ਕਿ ਗਿਆਰਾਂ ਮਹੀਨੇ ਹੋ ਗਏ ਸਾਨੂੰ ਸਟੇਜ ਤੇ ਬੈਠਿਆਂ ਨੂੰ, ਤਾਂ ਅਜਿਹੇ ਦੇ ਵਿੱਚ ਇਸ ਥਾਂ ਤੇ ਬੈਠਣਾ, ਮੋਰਚਿਆਂ ਦੇ ਵਿੱਚ ਬੈਠਣਾ, ਕੜਕਦੀ ਠੰਡ ਦੇ ਵਿੱਚ ਬੈਠਣਾ ਬਹੁਤ ਔਖਾ ਸਮਾਂ ਸਾਡੇ ਲਈ। ਇੱਕ ਪਾਸੇ ਤਾਂ ਸਾਡੇ ਪ੍ਰਧਾਨ ਨੇ ਜ਼ਿੰਦਗੀ ਹੈ ਜਿਹੜੀ ਆਪਣੀ ਉਹ ਜਾਨ ਤੇ ਲਗਾ ਦਿੱਤੀ ਹੈ, ਦਾਅ ਤੇ ਲਗਾ ਦਿੱਤੀ ਹੈ, ਤੇ ਦੂਜੇ ਪਾਸੇ ਜਿਹੜਾ ਸਰਕਾਰ ਆ ਸਾਨੂੰ ਸੱਦਾ ਨਹੀਂ ਭੇਜ ਰਹੀ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਕੋੜੇ, Rozana Spokesman ਟੀਵੀ, Khanauri border.